ਕੋਮੇਸੀ 7 ਲੱਖ ਬੱਚਿਆਂ ਨੂੰ ਅਸੀਂ ਕੋਲਜਾ ਮੋਰੋਸਪੁਰ ਐਸੀ ਪ੍ਰੋਗਰਾਮ ਦੇ ਸਾਰਾ ਕੁਝ ਬੰਦ ਹੈ ਸੇਵਾ ਕੇਂਦਰ ਖੋਲੇ ਸੀ ਪਿੰਨਾ ਜੀ ਕੰਮ ਕਰਾਉ ਲੋ ਸਰਕਾਰ ਜਾਂਦੀ ਲੋੜ ਸਾਰੇ ਬੰਦ ਆਹ ਕਿਸਾਨ ਬੈਠੇ ਆਪਾਂ ਤਾਂ ਉਹ ਨਵੇਂ ਮੁੰਡੇ ਨੂੰ ਪਤਾ ਨਹੀਂ ਪਹਿਲੇ ਬਿੱਲ ਲੱਗ ਜਾਂਦੇ ਸੀ ਟਿਊਬਲਾਂ ਦੇ ਤੇ ਬਜ਼ੁਰਗਾਂ ਨੂੰ ਪੁੱਛੋ ਹਰ ਹਿਨੇ ਬਿੱਲ ਆ ਜਾਂਦਾ ਸੀ ਐਡਾ ਵੱਡਾ ਬਜ਼ੁਰਗਾਂ ਦਾ ਸੀ ਨਾ ਵੱਡਾ ਫਿਲਮ

ਅਬ ਮੰਡੀਆਂ ਬਿੰਡਾਂ ਦੇ ਕਾਲੀ ਦਲ ਨੇ ਬਣਾਈਆਂ ਪਹਿਲੇ ਐਮਐਸਪੀ ਨਹੀਂ ਹੁੰਦਾ ਸੀ ਪਹਿਲੇ ਜਿਵੇਂ ਹੁਣ ਆਪਾਂ ਝੋਨਾ ਦੇ ਕਰਨ ਮੰਡੀ ਲੈ ਜਨੇ ਆ ਪੂਰੇ ਦੇਸ਼ ਵਿੱਚ ਇਕੱਲਾ ਪੰਜਾਬ ਤੇ ਹਰਿਆਣਾ ਚ ਹੋਰ ਕਿਤੇ ਨਹੀਂ ਹੈ ਰਾਜਸਥਾਨ ਜਾ ਕੇ ਦੇਖੋ ਕੀ ਬੁਰਾ ਹਾਲ ਹੈ ਯੂਪੀ ਜਾ ਕੇ ਦੇਖੋ ਆ ਲਿਹਾਉਣ ਨਾਲ ਐਮਐਸਪੀ ਮੋਰਚਾ ਲਾ ਕੇ ਕਾਲੀ ਦਲ ਨੇ ਮਨਜ਼ੂਰ ਕਰਾਇਆ ਸੀ ਕਿ ਕਾਲੀ ਦਲ ਨੇ ਐਮਐਸਪੀ ਤੁਹਾਨੂੰ ਦਵਾਈ ਹੈ ਅੱਜ ਦੀ ਤਰੀਖ ਨਾ ਅੱਜ ਦਾ ਝੋਨਾ ਹੈ ਆਪਣਾ ਮੱਲਾ ਦਾ ਅ 2300 ਕਿੰਨਾ ਪੀਆ 2375 ਹਰਿਆਣਾ ਤੇ ਰਾਜਸਥਾਨ ਦੱਸ ਕਿੰਨੇ ਦਾ बिकਦਾ ਉਥੇ ਐਮਐਸਪੀ ਨਹੀਂ 1200 ਵਪਾਰੀ ਕੀ ਕਰਦੇ ਆ ਨਾਲ ਦੇ ਸਾਡੇ ਇਲਾਕੇ ਜਿਹੜੇ ਲੱਗੇ ਰਾਜਸਥਾਨ ਤੋਂ ਉੱਥੋਂ ਲਿਆਉਂਦੇ ਆ ਟਰਾਲੀ ਭਰ ਕੇ ਇੱਥੇ ਵੇਚੀ ਜਾਂਦੇ ਆ ਇੱਥੇ 2375 ਮਿਲ ਜਾਂਦਾ ਉਥੇ 1200 ਦੇਖੋ ਫਰਕ ਆ ਸਾਰਾ ਕੁਝ ਦੁਕਾਨ ਵਾਲਾ ਖਾਲੀ ਤਲਾ ਹੈ ਜੇ ਹਿਸਾਬ ਲਈਏ ਪਿਛਲੇ 60 ਸਾਲਾਂ ਦਾ 25 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ 25 ਸਾਲ ਰਹੀ ਕਾਂਗਰਸ ਦੀ ਬਾਕੀ ਆ ਮਲੰਗਣਾ ਦੀ ਜਿਹੜੀ ਅੱਜ ਤੱਕ ਰਹੀ ਹੁਣ ਤੁਸੀਂ ਕੱਲ ਦੱਸ ਦਿਓ ਇੱਕ ਵੀ ਚੀਜ਼ ਤੁਸੀਂ ਦੱਸ ਨਹੀਂ ਸਕਦੇ ਹੈ ਕਾਂਗਰਸ ਨੇ ਆ ਬਣਾਈ ਹੈ 25 ਸਾਲਾਂ ਚ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਕੋਲ ਸਾਰਿਆ ਕੁਝ ਬਣਾਇਆ ਅਕਾਲੀ ਦਲ ਨੇ ਤਰੰਤ ਰਣ ਸਾਹਿਬ ਦੇਖੋ ਕੋਨੇ 200 ਕਰੋੜ ਲਾ ਕੇ ਆ ਸ਼ਹਿਰ ਨੂੰ ਠੀਕ ਕੀਤਾ ਹਲੇ ਬਹੁਤ ਕੰਮ ਕਰਨ ਵਾਲਾ ਹੈ ਪਰ ਪਾਰਟੀ ਤੇ ਆਪਾਂ ਗਲਤੀ ਕਰ ਲਈ 10 ਸਾਲ ਆਪਾਂ ਪਿੱਛੇ ਚਲੇ ਗਏ। ਜਿਉ ਵੱਡੇ ਪਾਲ ਸਾਹਿਬ ਜੀ ਮੁੱਖ ਮੰਤਰੀ ਉਹਦਾ ਆਪਾਂ ਪਹਿਲੇ ਆ 2 ਨੰਬਰ ਤੇ ਸੀ ਪੂਰੇ ਹਿੰਦੁਸਤਾਨ ਜ਼ੂਬਾ ਅੱਜ 19 ਨੰਬਰ ਤੇ ਚਲੇ ਗਏ। ਆ ਕੇਜਰੀਵਾਲ ਜਦੋਂ ਤੋਂ ਆਇਆ। ਲੁੱਟਣ ਤੋਂ ਬਗੈਰ ਕੁਛ ਕੰਮ ਹੀ ਨਹੀਂ ਕਰਦੇ। ਥੋਡੀਆਂ ਜ਼ਮੀਨਾਂ ਖੋਲ ਖੋਲ ਲਿਆ ਸੀ ਇਹਨਾਂ ਨੇ 1 ਲੱਖ ਏਕੜ ਤੇ ਉਹਦੇ ਬਾਅਦ 2 ਲੱਖ ਹੋਰ ਕੀਤੀ ਸੀ। ਅਦਾ ਕਾਲੀਦ ਨੇ ਮੋਰਚਾ ਰੱਖ ਕੇ ਰੋਕਿਆ ਇਸ ਕਰਕੇ ਮੈਂ ਬੇਨਤੀ ਕਰ ਰਹਾ ਹਾਂ ਬਚਾ ਲੋ ਪੰਜਾਬ ਨੂੰ ਬਹੁਤ ਤਜਰਬੇ ਕਰ ਲਏ ਇੱਕੋ ਹੀ ਪਾਰਟੀ ਹੈ ਜੋ ਤੁਹਾਡੀ ਆਪਣੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਆਈ ਤੁਹਾਨੂੰ ਤੁਹਾਡੀ ਪਾਰਟੀ ਹੈ ਜਿਹੜੀ ਜੀ ਨੇ ਸਾਰਾ ਕੁਝ ਕੀਤਾ ਜੇ ਆਪਾਂ ਨਾ ਗਲਤੀ ਕਰ ਲਈ ਫਿਰ ਤੋਂ ਜੇ 11 ਤਰੀਕ ਨੂੰ ਫਿਰ ਤੋਂ ਗਲਤੀ ਕਰ ਲਈ ਇੰਨੇ ਚੰਬਲ ਜਾਣਗੇ ਇਹਨਾਂ ਨੇ 1 ਸਾਲ ਤੱਕ ਜਿਉਣਾ ਪਹਿਲੇ ਤਾਂ ਸਾਰਾ ਕੁਝ ਹੀ ਨੁੱਟ ਕੇ ਲੈ ਜਾਣਾ ਪੰਜਾਬ ਦਾ ਤੁਸੀਂ ਸਾਨੂੰ ਆਪ ਲੈ ਗਿਆ ਅਸੀਂ ਨਾਲ ਦੇ ਨਾਲ ਨੂੰ ਮਗਰ ਪੈ ਜਾਣਗੇ ਅੱਜ ਫੌਜ ਵੀ ਤੁਸੀਂ ਇੰਨਾ ਕਮਜ਼ੋਰ ਕਰਤਾ ਤੁਸੀਂ ਕਾਲੀ ਦਲ ਨੂੰ ਕਿਸੇ ਦਾ ਵੱਡਾ ਨੁਕਸਾਨ ਆਪਣੀ ਕੌਮ ਤੇ ਹੋ ਗਿਆ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ਾ ਕਰ ਲਿਆ ਪਹਿਲੇ ਕਾਲੀ ਦਲ ਤਗੜਾ ਹੁੰਦਾ ਸੀ ਕਿਸੇ ਨੂੰ ਹਿੰਮਤ ਨਹੀਂ ਸੀ ਅੱਜ ਤੱਕ ਹਜ਼ੂਰ ਸਾਹਿਬ ਤੇ ਕਾਬਜ਼ ਹੋ ਗਏ ਮਰਾਖਾ ਸਰਕਾਰ ਨੇ ਕਬਜਾ ਘੱਲ ਲਾ ਮਲੇ ਖਾਲਸਾ ਪੰਥਾ ਕੰਟਰੋਲ ਸੀ ਤਖਤ ਪਟਨਾ ਸਾਹਿਬ ਤੇ ਵੀ ਕਾਬਜ ਹੋ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਬਜਾ ਚ ਲੈ ਲਈ ਐ ਜੀਪੀਸੀ ਥੋੜੀ ਤੋੜ ਕੇ ਹਰਿਆਣਾ ਕਮੇਟੀ ਬਣਾ ਦੀ ਉੱਥੇ ਹਰਿਆਣਾ ਸਰਕਾਰ ਨੇ ਕਬਜਾ ਕਰ ਲਿਆ ਥੋੜਾ ਬਚਿਆ ਕੀ ਹੈ ਆ ਐ ਜੀਪੀਸੀ ਵੀ ਕਬਜਾ ਕਰ ਲਵੇ ਸੀ ਮਸਾ ਬਚਾਈ ਹੈ ਯਾ ਵੀ ਕਬਜਾ ਕਰਨ ਦੇ ਪਰ ਥੋੜ ਨੂੰ ਤੁਹਾਨੂੰ ਤਾਂ ਫਿਰ ਉਹਨਾਂ ਨੇ ਦੱਸਣਾ ਸੀ ਕਿ ਕਿਵੇਂ ਪਾਠ ਕਰਨਾ ਹੈ ਕੀ ਮਰਿਆਦਾ ਹੈ ਬੇਨਤੀ ਕਰਦਾ ਐਵੇਂ ਗੱਲਾਂ ਚ ਨਾ ਆਇਆ ਕਰੋ ਜਿਹੜਾ ਹੁੰਦਾ ਭਸਮ ਦੇ ਇੱਕ ਮੌਕਾ ਦੇ ਦਿਓ ਆਪਾਂ ਆਪਣਾ ਪੰਥਕ ਹੈ ਪੰਥਕ ਦੀ ਡੈਫੀਨੇਸ਼ਨ ਦੀ ਆਵਾਜ਼ ਬੰਦੀ ਜਾਨ ਸ਼ਰੋਮੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਹੈ ਆਪਾਂ ਕੋਈ ਇੱਕ ਦਿਨ ਪਹਿਲੇ ਆ ਜਾਂਦਾ ਬਾਹਰੋਂ ਆਪਾਂ ਸੋਚਣ ਲੱਗ ਜਾਂ ਪਤਾ ਨਹੀਂ ਕਿਵੇਂ ਉਹਦਾ ਪਛੋਕਰ ਦੇਖਦੇ ਨਹੀਂ ਆ ਝਾੜੂ ਵਾਲੇ ਸੀ ਕਿਸੇ ਦਾ ਪਜੋਕਰ ਨਹੀਂ ਪਤਾ ਸੀ ਜੇ ਜੀ ਵੀ ਵਾਲ ਕੇ ਜੀ ਵਾਲ ਮੌਕਾ ਦਿਓ ਦੇਖ ਕੇ ਦੇਖ ਲੈਣਾ ਆਪਾਂ ਕਿੱਥੇ ਪਹੁੰਚ ਗਏ 10 ਸਾਲ ਪਿੱਛੇ ਚਲੇ ਗਏ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ ਆ 11ਾਂ ਚੀਜ਼ ਨੂੰ ਦੇਖੋ ਪਰਿਵਾਰ ਬੀਬੀ ਜੀ ਦਾ ਇੱਕ ਪਾਸੇ ਉਹ ਹੈ ਆ ਹਰਮੀਤ ਹਰਮੀਤ ਸੋਚਦਾ ਕਿ ਮੈਂ ਧੱਕੇ ਕਰਕੇ ਜਿੱਤੂਗਾ ਆ ਜਿਹੜੇ ਕਹਿੰਦੇ ਸੀ ਕਿ ਸੋਦੀਏ ਨੇ ਕਿਹਾ ਸੀ ਭਾਵੇਂ ਛਿੱਤਰ ਮਾਰਨੇ ਪਏ ਭਾਵੇਂ ਕੁੱਟਣਾ ਪਏ ਅਸੀਂ ਵੋਟਾਂ ਨਾਲ ਅਸੀਂ ਵੋਟ ਨਹੀਂ ਪਾਉਂਦੇ ਅਸੀਂ ਜਿੱਤਾਂਗੇ ਜਿੱਤਾਂਗੇ ਮੈਂ ਕਿਹਾ ਜੋਰ ਲਾ ਲਾ ਹੁਣ ਤਾਂ ਇੱਜ਼ਤ ਦਾ ਸਵਾਲ ਬਣ ਗਿਆ ਪਿੰਡਾਲਿਓ ਝਾੜੂ ਵਾਲਾ ਨਹੀਂ ਮੁੱਥੇ ਫੜਨਾ ਚਾਹੀਦਾ ਇੱਥੇ ਬੋਲੇ ਸੋਨ ਹੀਆ ਹਿੰਟਾ ਦੱਟ ਕੇ ਤੁਸੀਂ ਘਰ ਘਰ ਜਾ ਕੇ ਜੇ ਪਹਿਲੇ 400 ਵਧਾਉਣੀ ਸੀ 130 700 ਵਧਾਓ ਦੇਖ ਹੀ ਜਾਓਗੇ ਪਤਾ ਲੱਗ ਜੂ ਉਹਨਾਂ ਨੂੰ 700 ਫਿਰ ਫਿਰ 900 ਕਰਦੇ ਹੋ ਖਿੱਚ ਲਿਓ ਹੁਣ ਤਾਂ ਸਰਪੰਚ ਸਾਹਿਬ ਜੀ ਜਿਵੇਂ ਮੇਰੀ ਐਨਕਾਂ ਚ ਗਾਜ ਰਿਹਾ ਤੇ ਮੈਂ ਜੀ ਥੋੜੀ ਦੇਖੋ ਥੋੜੀ ਦਿਨਾਂ ਚ ਥੋੜੇ ਘੰਟਿਆਂ ਚ ਸੋ ਮੈਂ ਜਿਹੜਾ ਕੰਨ ਆਇਆ ਆ ਬੇਬੀ ਦੇਖੋ ਆ ਉਹ ਪਰਿਵਾਰ ਹੈ ਜਿਹਨੇ ਕੁਰਬਾਨੀ ਦਿੱਤੀ ਹੈ ਇਹਨਾਂ ਦੀ ਲੋੜ ਨਹੀਂ ਸੀ ਪਰ ਇਹਨਾਂ ਦੇ ਜਜ਼ਬਾ ਦੇਖੋ ਜੇ ਦਰਬਾਰ ਜਦੋਂ ਕਾਂਗਰਸੀਆਂ ਨੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕ ਤੋਂ ਭੇਜੇ ਉਥੇ ਗੋਲੇ ਮਾਰੇ ਦਰਬਾਰ ਸਾਹਿਬ ਤੇ ਇਹਨਾਂ ਦੇ ਪਤੀ ਫੌਜ ਵਿੱਚ ਸੀ ਉਦੋਂ ਬੰਗਵਾਸ਼ ਨਹੀਂ ਹੋਏ ਇਹਨਾਂ ਦੇ ਨਾਲ ਤੇ ਜਿੰਨੇ ਸਿੰਘ ਸੀ ਸਾਰੇ ਨੇ ਆਪਣੀਆਂ ਬੰਦੂਖਾਂ ਚੱਕੀਆਂ ਫੌਜ ਵਿੱਚੋਂ ਤੇ ਉਹਨਾਂ ਨੇ ਜਾ ਕੇ ਕਿਹਾ ਕਿ ਅਸੀਂ ਆਪਣੇ ਗੁਰੂ ਘਰ ਦੀ ਰੱਖਿਆ ਕਰਨ ਵਾਸਤੇ ਆਏ ਹਾਂ ਉਹਨੂੰ ਰਾਜ ਕੀ ਰਾ ਪੈ ਗਿਆ ਇਹਨਾਂ ਨੂੰ ਕਈ ਸੀ ਹੀ ਗਏ ਸਨ ਕਈਆਂ ਨੂੰ 7-7 ਸਾਲ ਕੱਟ ਕੇ ਆਏ ਐ ਆ ਵੀ ਜੋ ਪ੍ਰੈਸੇ ਦੇ ਸੀ ਜੇ ਚੁੱਪ ਰਹਿੰਦੇ ਅੱਜ ਬਰਗੇਡੀਅਰ ਰਿਟਾਇਰ ਹੋਣਾ ਸੀ ਕੋਈ ਕਰਨਲ ਬਰਗੇਡੀਅਰ ਜਨਰਲ ਹੋਣੇ ਸੀ ਪਰ ਨਹੀਂ ਇਹਨਾਂ ਵਾਸਤੇ ਉਹ ਲੋੜ ਨਹੀਂ ਸੀ ਉਹਨਾਂ ਵਾਸਤੇ ਆਪਣੀ ਗੁਰੂ ਘਰ ਸੀ ਤੇ ਦੂਜੀ ਪਾਸੇ ਆ ਆਇਆ ਕੀ ਹੈ ਫਰਮੀਤ ਵਰਗੇ ਗद्दार ਜਿਹੜੀ ਆਪਣੀ ਮਾਂ ਪਾੜੀ ਦੇ ਪਿੰਡ ਤੇ ਸ਼ੁਰੂ ਮਰ ਗਿਆ ਸੋਚਦਾ ਸੀ ਕਿ ਕਾਲੀ ਦਿਲ ਖਤਮ ਹੋ ਗਿਆ ਤੇ ਆਪਾਂ ਕੋਈ ਗੱਲ ਨਹੀਂ ਹਾਲ ਕੰਮ ਲੁੱਟੀਏ ਥੋੜੇ ਪੈਸੇ ਪੁਛੇ ਕਮਾਈਏ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੰਡ ਤੋਂ ਸ਼ੁਰੂ ਮਾਰ ਸਕਦਾ ਕਿਸੇ ਦਾ ਨਹੀਂ ਆ ਇਸ ਕਰਕੇ ਮੱਝ ਵਾਲਾ ਤੁਹਾਨੂੰ ਤੁਸੀਂ ਤਾਂ ਬੜੇ ਦਲੇਰ ਬੰਦੇ ਹੋ ਤੇ ਹੁਣ ਆਪਾਂ ਇਲੈਕਸ਼ਨ ਜਿੱਤਣਾ ਹੀ ਜਿੱਤਣਾ ਮੈਂ ਕੇਜਰੀਵਾਲ ਨੂੰ ਕਹਿਣਾ ਜਿੰਨਾ ਮਰਜੀ ਜ਼ੋਰ ਲਾਲਾ ਹੋ ਭਗਵੰਤ ਮਾਨਾ ਜਿਨੇ ਮਰਜੀ ਪਰਚੇ ਦੇ ਦੇ ਸਾਰੇ ਤਿਆਰ ਮੈਂ ਤਾਂ ਅੱਜ ਗਿਆ ਸੀ ਮੈਂ ਇਲੈਕਸ਼ਨ ਨੂੰ ਸਾਰਿਆਂ ਦੇ ਬਾਅਦ ਅਲੀਟ ਤਾਂ ਹੋਏ ਸੀ ਧਰਨੇ ਤੋਂ ਦੇ ਕੇ ਆਏ ਹਾਂ ਉੱਥੇ ਜਾ ਕੇ ਮੈਂ ਕਿਹਾ ਹੁਣ ਚਾਹ ਲਾ ਲਓ ਆਪਣਾ ਪੁੱਛਦਾ ਜਿਨਾ ਮਰਜੀ ਲਾ ਲਓ ਹੁਣ ਤਾਂ ਪੰਜਾਬ ਤਰਨਤਨ ਨਾਲ ਹੀ ਨਹੀਂ ਛੱਡਣਗੇ ਬੋਲੇ ਸੋਨੇ ਹਾਂ ਜੈ ਜੀ ਹਾਂ ਬੀਬੀ ਜੀ ਹੁਣ ਤੁਸੀਂ ਜੰਮਰੀ ਸੰਭਾਲੋ ਹਾਂ ਪਰਵਾਹ ਨਾ ਕਰਿਓ ਇਹਨਾਂ ਝਾੜੂ ਵਾਲਿਆਂ ਦੀ ਜਮਾਨਤ ਜਬਤ ਕਰਨੀ ਹੈ ਨਿਸ਼ਾਨਾ ਮੰਨ ਲਓ ਮੈਨੂੰ ਤੁਹਾਡੇ ਮਾਣ ਹੈ ਤੁਹਾਡੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ